ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਤੇ ਤੰਦਰੁਸਤ ਹੋਵੋਗੇ। ਤੇ ਹੁਣ ਸਵੇਰ ਦਾ ਕੰਮ ਨਿਬੇੜ ਕੇ ਰਸੋਈ ਦਾ, ਤੇ ਮੈਂ ਕਿਹਾ ਆਪਾਂ ਛੋਲੇ ਭਿਉਂ ਕੇ ਧਰ ਦਿੰਨੇ ਆ। ਤੇ ਛੋਲੇ ਨਾ ਥੋੜੇ ਸੀਗੇ ਸਬਜ਼ੀ ਬਣਾਉਣ ਲਈ, ਤੇ ਮੈਂ ਕਿਹਾ ਵਿੱਚ ਚਲੋ ਚਾਰ ਪੰਜ ਆਲੂ ਐਨ ਵਧੀਆ ਧੋ ਧਾ ਕੇ ਵਿੱਚ ਧਰਤੇ ਸੀਗੇ ਕਿ ਇਹਨਾਂ ਦੀ ਥੋੜੀ ਜਿਹੀ ਗ੍ਰੇਵੀ ਬਣਾ ਲਾਂਗੇ, ਨਾਲੇ ਇੱਕ ਦੋ ਆਪਾਂ ਵੈਸੇ ਰੱਖ ਲਾਂਗੇ ਰਾਇਤੇ ਰੂਤੇ ਵਾਸਤੇ। ਤੇ ਇਹਨਾਂ ਨੂੰ ਆਪਾਂ ਹੁਣ ਐਵੇਂ ਰੱਖ ਦਿੰਨੇ ਆ ਗੈਸ ਤੇ, ਚਲੋ ਦੋ ਤਿੰਨ ਸੀਟੀਆਂ ਆ ਜਾਣਗੀਆਂ। ਤੇ ਪਿਆਜ਼ ਚੀਰ ਲੈਨੇ ਆ। ਵੱਡੇ ਵੱਡੇ ਪਿਆਜ਼ ਪਹਿਲਾਂ ਮੁਕਾ ਲਈਦੇ ਨੇ ਤੇ ਫਿਰ ਮਜਬੂਰੀ 'ਚ ਮਗਰੋਂ ਇਹਨਾਂ ਨੂੰ ਚੀਰਨਾ ਹੀ ਪੈਂਦਾ, ਪਹਿਲਾਂ ਛੱਡੀ ਜਾਈਦਾ। ਤੇ ਅੱਜ ਮੈਂ ਕਿਹਾ ਬਾਹਰ ਬਹਿ ਕੇ ਆਪਾਂ ਮੰਜੀ ਤੇ ਨਿੱਕੇ ਨਿੱਕੇ ਪਿਆਜ਼ ਸਾਰੇ ਚੀਰਨੇ ਆ। ਤੇ ਮਸਾਲਾ ਆਪਾਂ ਚੀਰ ਕੇ ਲਿਆ ਕੇ ਅੰਦਰ ਧੋ ਕੇ ਧਰਤਾ ਸੀਗਾ। ਬੋਲਣਾ ਮੈਂ? ਹਾਂ। ਹੈਲੋ, ਹਾਂਜੀ, ਪਹਿਲਾਂ ਨਾ ਮਸਾਲਾ ਗ੍ਰਾਈਂਡ ਕਰਨਾ ਸੀਗਾ। ਮੈਂ ਪਹਿਲਾਂ ਕਾਲੀਆਂ ਮਿਰਚਾਂ ਪੀਸ ਲਈਏ ਕਿਉਂਕਿ ਕਾਲੀਆਂ ਮਿਰਚਾਂ ਨਾ ਖਤਮ ਹੋਈਆਂ ਸੀਗੀਆਂ। ਮਸਾਲੇ 'ਚ ਵੀ ਪਾਣੀਆਂ ਹੁੰਦੀਆਂ ਨੇ ਤੇ ਜਿਵੇਂ ਲੱਸੀ 'ਚ ਪਾਉਣ ਵਾਸਤੇ ਜਿਹੜਾ ਨਮਕ ਪਾ ਕੇ ਮਸਾਲਾ ਬਣਾਈਦਾ ਵਿੱਚ, ਉਹਦੇ 'ਚ ਰਲਾਉਣਾ ਹੁੰਦਾ ਨਮਕ 'ਚ ਕਾਲੀਆਂ ਮਿਰਚਾਂ ਦਾ ਪਾਊਡਰ, ਤੇ ਉਹ ਵੀ ਸੀਗਾ ਮੁੱਕਿਆ। ਮੈਂ ਕਿਹਾ ਚੱਲ ਆਪਾਂ ਪਹਿਲਾਂ ਇਹ ਵੀ ਨਾਲ ਬਣਾ ਲੈਂਦੇ ਆ। ਤੇ ਪਾਊਡਰ ਥੋੜਾ ਜਿਹਾ ਮੋਟਾ ਸੀਗਾ, ਮੈਂ ਕਿਹਾ ਚਲੋ ਹੁਣ ਆਪਾਂ ਨੇ ਇੱਕ ਵਾਰੀ ਹੋਰ ਇਹਨੂੰ ਗੇੜਾ ਦੇ ਲੈਂਦੇ ਆ, ਥੋੜਾ ਜਿਹਾ ਬਰੀਕ ਕਰਨੇ ਆ, ਕਿਉਂਕਿ ਜੇ ਫਿਰ ਲੱਸੀ 'ਚ ਥੋੜਾ ਜਿਹਾ ਮੋਟਾ ਆ ਜਾਏ ਫਿਰ ਉਹ ਥੱਲੇ ਹੀ ਬਹਿ ਜਾਂਦਾ। ਥੋੜਾ ਜਿਹਾ ਬਰੀਕ ਕਰ ਲੈਂਦੇ ਆਪਾਂ। ਲਓ ਜੀ, ਹੁਣ ਆਪਾਂ ਇਹਨੂੰ ਠਹਿਰ ਕੇ ਇਹਦੀ ਕਰਾਂਗੇ ਜਿੱਥੇ ਜਿੱਥੇ ਇਹਨੂੰ ਪਾਣਾ। ਪਹਿਲਾਂ ਆਪਾਂ ਨਾਲ ਹੁਣ ਪਿਆਜ਼ ਪਿਆਜ਼ਾਂ ਦਾ ਮਸਾਲਾ ਬਣਾ ਲਈਏ। ਟਮਾਟਰ ਪਿਆਜ਼ ਸੀਗਾ ਵਿੱਚ, ਤੇ ਮੈਂ ਕਿਹਾ ਚਲੋ ਇਹ ਵੀ ਵਿੱਚ ਗ੍ਰਾਈਂਡ ਕਰਕੇ ਪਾ ਲੈਂਦੇ ਹਾਂ, ਮਸਾਲਾ ਵਧੀਆ ਬਣ ਜਾਏਗਾ। ਵੈਸੇ ਗਰਮੀ 'ਚ ਨਾ ਟਮਾਟਰ ਪਾਉਣ ਨੂੰ ਦਿਲ ਜਿਹਾ ਨਹੀਂ ਕਰਦਾ ਹੈਗਾ, ਜਿਵੇਂ ਸਬਜ਼ੀ ਨਾ ਖੱਟੀ ਖੱਟੀ ਲੱਗਦੀ, ਪਰ ਮੈਂ ਕਿਹਾ ਪਿਆ ਪਿਆ ਹੈ ਹੁਣ ਤੇ ਚਲੋ ਆਪਾਂ ਪਾ ਲੈਂਦੇ ਹਾਂ। ਟਮਾਟਰ ਨਾਲ ਨਾ ਵੈਸੇ ਗ੍ਰੇਵੀ ਵਧੀਆ ਬਣ ਜਾਂਦੀ ਹੈ।
ਲਓ ਜੀ, ਆਪਣਾ ਮਸਾਲਾ ਹੁਣ ਗ੍ਰਾਈਂਡ ਹੋ ਗਿਆ। ਆਪਾਂ ਹੁਣ ਤੜਕਾ ਲਾ ਲੈਂਦੇ ਆ। ਤੇ ਹੁਣ ਆਪਾਂ ਤੜਕਾ ਲਾ ਲੈਂਦੇ ਆ ਫਟਾਫਟ, ਬਸ ਰਸੋਈ ਦਾ ਕੰਮ ਨਿਬੜ ਜੇ, ਇੱਕ ਵਾਰੀ ਸਬਜ਼ੀ ਬਣ ਜੇ। ਤੇ ਸਬਜ਼ੀ ਦਾ ਹੀ ਜ਼ਿਆਦਾ ਹੁੰਦਾ, ਜਿਵੇਂ ਗੈਸ ਕੋਲ ਖਲੋਣਾ ਪੈਂਦਾ ਤੇ ਜ਼ਿਆਦਾ ਗਰਮੀ ਲੱਗਦੀ ਹੈ। ਤੇ ਵੈਸੇ ਜ਼ਿਆਦਾ ਜਿਵੇਂ ਬਾਹਰ ਕੰਮ ਕਰਦੇ ਹੋਵੋ ਨਾ, ਉਦੋਂ ਨਹੀਂ ਇੰਨਾ ਮਹਿਸੂਸ ਹੁੰਦਾ ਹੈਗਾ। ਉਦੋਂ ਬਾਹਰ ਤੁਰਦਿਆਂ ਫਿਰਦਿਆਂ ਜਾਂ ਜ਼ਿਆਦਾ ਗਰਮੀ ਨਹੀਂ ਲੱਗਦੀ ਹੈਗੀ। ਨਾਲ ਹੀ ਆਪਾਂ ਨਾ ਮਸਾਲੇਦਾਨੀ ਵਿੱਚ ਪਾ ਲੈਂਦੇ ਆ। ਦੋ ਦਿਨ ਹੋ ਗਏ ਸੀ, ਬਸ ਨਾ ਐਵੇਂ ਆਲਸ ਜਿਹਾ ਹੀ ਸੀਗਾ ਕਰਨ ਦਾ ਹੋਇਆ ਪਿਆ। ਤੇ ਆਪਣਾ ਲੱਸੀ ਚ ਪਾਉਣ ਵਾਲਾ ਜਿਹੜਾ ਨਮਕ ਸੀ ਉਹ ਵੀ ਖਤਮ ਹੋਇਆ ਸੀਗਾ। ਮੈਂ ਕਿਹਾ ਚੱਲ ਆਪਾਂ ਉਹ ਵੀ ਮਿਕਸ ਕਰ ਲੈਂਦੇ ਆ ਹੁਣ ਲੱਗੇ ਹੱਥ, ਜਿੰਨੇ ਨੂੰ ਕੋਲ ਸਬਜ਼ੀ ਬਣਦੀ ਏ। ਲੋ, ਆਪਣਾ ਨਾ ਲੱਸੀ ਚ ਪਾਉਣ ਵਾਲਾ ਮਿਰਚਾਂ ਤੇ ਨਮਕ ਤਿਆਰ ਹੋ ਗਿਆ। ਤੇ ਇੱਧਰ ਆਪਣਾ ਤੇਲ ਗਰਮ ਹੋ ਗਿਆ ਸੀ, ਜੀਰਾ ਪਾ ਲੈਂਦੇ ਆ।
ਖਿੜਕੀ ਸਾਰੀ ਆਈ ਏ।
ਹਾਂਜੀ, ਹੁਣ ਆਪਾਂ ਨਾ ਪਿਆਜ਼ ਭੁੰਨ ਲੈਂਦੇ ਹਾਂ। ਤੇ ਅੱਜ ਨਾ ਅਸੀਂ ਮਤਲਬ ਸਾਰਾ ਦਿਨ ਐਡੇ ਪਰੇਸ਼ਾਨ ਰਹੇ, ਸਾਡੀ ਲਾਈਟ ਸਾਰਾ ਦਿਨ ਬੰਦ ਰਹੀ। ਵਧੀਆ ਸਾਡੀ ਲਾਈਟ ਆਉਂਦੀ ਸੀ ਕਿ ਦਿਨੇ ਵੀ ਆਉਂਦੀ ਸੀ, ਰਾਤ ਵੀ ਬਾਰਾਂ ਵਜੇ ਤੱਕ ਰਹਿੰਦੀ ਸੀਗੀ ਮੋਟਰ ਵਾਲੀ ਦੀ ਲਾਈਟ ਦੇ ਹਿਸਾਬ ਨਾਲ। ਤੇ ਉਦੋਂ ਮਗਰੋਂ ਚਲੋ ਇਨਵੇਟਰ ਤੇ ਪੱਖੇ ਵਗੈਰਾ ਚੱਲ ਜਾਂਦੇ ਨੇ, ਪਰ ਪਿੰਡ ਵਾਲੇ ਬੰਦੇ ਰਲ ਕੇ ਸਾਰੇ ਹੀ ਨਾ ਮਤਲਬ ਕਿ ਇਹ ਕਰ ਆਏ ਕਿ ਰਾਤ ਨੂੰ ਲਾਈਟ ਚਾਹੀਦੀ, ਸਿਰਫ ਚਾਰ ਘੰਟਿਆਂ ਪਿੱਛੇ ਸਾਰੀ ਦਿਨ ਦੀ ਲਾਈਟ ਬੰਦ ਕਰਾ ਇਹਨੇ ਜਾ ਕੇ। ਪਤਾ ਨਹੀਂ ਕੀ ਉਹਨਾਂ ਨੂੰ ਇਹ ਜੈਲਸ ਹੋ ਗਿਆ ਕਿ ਜਨਾਨੀਆਂ ਦਿਨੇ ਏਸੀ ਚਲਾ ਕੇ, ਕੂਲਰ ਚਲਾ ਕੇ ਸੌਂ ਰਹਿੰਦੀਆਂ ਨੇ। ਇਸ ਸਾੜ ਦੇ ਮਾਰੇ ਜਾ ਕੇ ਸਾਰੇ ਦਿਨ ਦੀ ਲਾਈਟ ਬੰਦ ਕਰਾਏ ਨੇ। ਬਹੁਤ ਜ਼ਿਆਦਾ ਔਖਾ ਹੋ ਜਾਂਦਾ, ਜਿਵੇਂ ਡੰਗਰਾਂ 'ਤੇ ਵੀ ਪੱਖੇ ਚੱਲਦੇ ਹੁੰਦੇ ਨੇ, ਜਦੋਂ ਬੱਚੇ ਸਕੂਲੋਂ ਆਉਂਦੇ ਨੇ ਉਦੋਂ ਵੀ ਬਹੁਤ ਔਖਾ ਹੋ ਜਾਂਦਾ। ਪਰ ਉਹੀ ਗੱਲ ਹੈ ਨਾ, ਨਾ ਪੁੱਛਦੇ ਨੇ ਨਾ ਗਿੱਛਦੇ ਨੇ, ਤੇ ਆਪਣੀ ਮਰਜ਼ੀ ਨਾਲ ਹੀ ਜਾ ਕੇ ਸਾਰਾ ਦਿਨ ਹੁਣ ਜਿਵੇਂ ਮੋਟਰਾਂ ਚਲਾ ਕੇ ਪਾਣੀ ਭਰਨਾ ਹੁੰਦਾ, ਟੈਂਕੀਆਂ ਛੋਟੀਆਂ ਮੋਟਰਾਂ ਹੁੰਦੀਆਂ ਨੇ, ਤੇ ਉਹ ਵੀ ਕਿੰਨਾ ਔਖਾ ਹੋ ਗਿਆ ਅੱਜ ਅਸੀਂ ਸਾਰਾ ਦਿਨ ਐਡੇ ਪਰੇਸ਼ਾਨ ਰਹੇ ਹਾਂ। ਤੇ ਇੱਧਰ ਆਪਾਂ
ਤੇ ਆਪਾਂ ਨਾ ਆਲੂ ਨੂੰ ਫੇਹ ਕੇ ਪਾ ਲਾਂਗੇ, ਤਰੀ ਵਧੀਆ ਨਾ ਮਤਲਬ ਸੰਘਣੀ ਜਿਹੀ ਹੋ ਜਾਏਗੀ। ਵੈਸੇ ਐਵੇਂ ਹੀ ਵੇਖਿਓ ਮਸਾਲਾ ਮਸਾਲਾ ਮਤਲਬ ਕਿੰਨਾ ਵਧੀਆ ਤਿਆਰ ਹੋ ਗਿਆ, ਜਿਵੇਂ ਸਬਜ਼ੀ ਖਾਣ ਵਾਲਾ, ਜਿਵੇਂ ਵਿੱਚ ਆਲੂ ਪਾ ਲਏ ਨੇ। ਪਰ ਗੱਲ ਤੇ ਇਹ ਹੈ ਨਾ ਕਿ ਆਪਾਂ ਨੂੰ ਇੰਨੀ ਕੁ ਸਬਜ਼ੀ ਵਾਰਾ ਨਹੀਂ ਖਾਂਦੀ ਹੈਗੀ।
ਪਾਣੀ ਪਾ ਲਿਆ ਸੀ, ਐਨ ਆਲੂ ਵੀ ਮਸਾਲੇ ਵਿੱਚ ਵਧੀਆ ਭੁੱਜ ਗਏ ਨੇ। ਤੇ ਹੁਣ ਆਪਾਂ ਉਬਲੇ ਹੋਏ ਛੋਲਿਆਂ ਦੇ ਵਿੱਚ ਹੀ ਨਾ ਪਾ ਕੇ ਦੋ ਕੁ ਮਿੰਟ ਰੇਝਾ ਦਵਾ ਲੈਂਦੇ ਆ, ਮਸਾਲਾ ਵਿੱਚ ਸਾਰਾ ਮਿਕਸ ਹੋ ਜਾਏਗਾ। ਲੋ ਜੀ, ਆਪਣੇ ਚੌਲ ਵੀ ਬਣ ਕੇ ਤਿਆਰ ਨੇ ਤੇ ਆਪਣੀ ਸਬਜ਼ੀ ਵੀ ਬਣ ਗਈ ਹੈ। ਤਰੀ ਵਾਲੀ ਬਣਾਈ ਹੈ ਜ਼ਿਆਦਾ ਕਰਕੇ ਕਿਉਂਕਿ ਚੌਲਾਂ ਨਾਲ ਖਾਧੀ ਜਾਣੀ ਹੈ ਸਬਜ਼ੀ, ਤੇ ਜੇ ਆਪਾਂ ਪੂੜੀਆਂ ਪਾੜੀਆਂ ਬਣਾਈਏ ਫਿਰ ਹੁੰਦਾ ਕਿ ਥੋੜੀ ਸੁੱਕੀ ਸਬਜ਼ੀ ਰਸਮੀ ਸੀ ਬਣਾਈਏ। ਤੇ ਲੋ ਜੀ, ਹੁਣ ਟਾਈਮ ਛੇ ਵੱਜ ਗਏ ਨੇ ਤੇ ਛੇ ਵਜੇ ਤੱਕ ਆਪਣੀ ਰਸੋਈ ਦਾ ਕੰਮ ਗਿਆ ਇੱਕ ਵਾਰੀ ਨਿਬੜ, ਤੇ ਹੁਣ ਆਪਾਂ ਅੱਠ ਵਜੇ ਐਂਟਰੀ ਕਰਾਂਗੇ ਫਿਰ ਇਸ ਰਾਜ ਮਹਿਲ 'ਚ ਰਸੋਈ 'ਚ। ਤੇ ਹੁਣ ਦੋ ਘੰਟੇ ਲਈ ਜੰਗ ਜਿੱਤ ਲਈ, ਹੁਣ ਅਸੀਂ ਬਾਹਰ ਦੀ ਸੈਰ ਕਰਨੇ ਆ, ਘੁੰਮਣੇ ਫਿਰਨੇ ਆ, ਤਰੋ ਤਾਜ਼ਾ ਹੋ ਕੇ ਤੇ ਫਿਰ ਆਪਾਂ ਰਸੋਈ 'ਚ ਵੜਾਂਗੇ। ਆਪਣੀ ਸਮਝ ਦੇ ਵਿੱਚ ਤੇ ਗਰਮੀ ਦੇ ਵਿੱਚ ਮੇਰੇ ਲਈ ਇਹ ਛੱਪਨ ਭੋਗ ਤਿਆਰ ਕਰਨ ਵਾਲਾ ਹਿਸਾਬ ਹੈ। ਇੰਨਾ ਹੀ ਬਹੁਤ ਹੈ ਕਿ ਗਰਮੀ 'ਚ ਹੋ ਗਿਆ। ਚੌਲ ਨੇ, ਆਪਣੀ ਸਬਜ਼ੀ ਹੈ ਛੋਲਿਆਂ ਦੀ, ਤੇ ਨਾਲ ਪਿਆਜ਼ ਤੇ ਪੁਦੀਨੇ ਦੀ ਚਟਨੀ, ਤੇ ਨਾਲ ਫੁਲਕੇ ਤੇ ਨਾਲ ਲੱਸੀ ਦਾ ਗਲਾਸ। ਆਓ ਜੀ, ਤੇ ਤੁਸੀਂ ਵੀ ਛਕੋ ਤੇ ਦੱਸਿਆ ਜੇ ਕਿ ਕਿਵੇਂ ਦੀ ਬਣੀ ਇਹ। ਤੇ ਜੇ ਵੀਡੀਓ ਵਧੀਆ ਲੱਗੀ, ਲਾਈਕ, ਸਬਸਕ੍ਰਾਈਬ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਜੇ ਜੀ। ਸਤਿ ਸ਼੍ਰੀ ਅਕਾਲ ਜੀ।